ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈਗਾ, 6:30, 6:45 ਦਾ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ। ਭਾਂਡੇ ਧੋਣੇ ਆ ਪਹਿਲਾਂ ਆਪਾਂ। ਆਹ ਚਾਹ ਪੱਤੀ ਜਿਹੀ ਵਾਲਾ ਪਾਣੀ ਪਰਾਂ ਡੋਲ ਦਾਂਗੇ ਉੱਧਰ। ਅੱਗੇ ਹਨਾ ਸੰਨੀਆਂ ਸੁੰਨੀਆਂ ਚ ਪੈ ਜਾਣਾ, ਹੁਣ ਅਚਾਰ ਨੇ ਸਾਰਾ ਕੰਮ ਹੀ ਉਹ ਕਰਤਾ, ਤੂੜੀ ਦੀ ਬੇਕਦਰੀ ਕਰਤੀ, ਸਾਰੇ ਕਾਸੇ ਦੀ ਬੇਕਦਰੀ। ਤੇ ਸਰਦਾਰ ਜੀ ਗਏ ਹੋਏ ਨੇ ਜੀ ਵਾਹਣ ਵਾਹੁਣ, ਤੇ ਹੁਣ ਚਾਚੇ ਕਾਂ ਰੂਟਾਵੀਟਰ ਪਾ ਕੇ ਲੈ ਕੇ ਗਏ। ਕਰੋਸ ਟੁੱਟ ਗਿਆ ਆਪਣਾ, ਕਰੋਸ ਟੁੱਟ ਗਿਆ, ਹੁਣ ਯਾਦ ਆ ਗਿਆ ਮੈਨੂੰ। ਹੁਣ ਚਾਚੇ ਕਾ ਰੂਟਾਵੀਟਰ ਪਾ ਕੇ ਜਿਹੜਾ ਰਹਿੰਦਾ ਵਾਹਣਾ, ਨਹੀਂ ਰਾਤ ਨਿਬੜ ਜਾਣਾ, ਹੁਣ ਭਾਈ ਮੱਕੀ ਬੀਜਣ ਵਾਲਾ ਆ ਜਾਂਦਾ। ਤੇ ਐਂ ਕੰਮ ਵੱਧਦੇ ਨੇ, ਐਂ ਨਹੀਂ ਪਤਾ ਲੱਗਦਾ ਕਦੋਂ ਕੀ ਮਸ਼ੀਨਰੀ ਨੂੰ ਚੱਲਦੀ ਚੱਲਦੀ ਨੂੰ ਹੋ ਗਈ। ਤੇ ਜੀ ਆਪਾਂ ਚਾਹ ਪਾਣੀ ਪੀ ਲਿਆ ਤੇ ਭਾਂਡੇ ਮਾਂਜ ਕੇ ਬਸ ਆਪਣੇ ਦੁਬਾਰਾ ਅੱਜ ਚਾਰ ਵੀ ਨਹੀਂ ਪੱਟ ਕੇ, ਰਾਤ ਨੂੰ ਪੱਟਣਾ ਪਊਗਾ ਚਾਰ। ਪੱਟ ਦਾਂਗੇ, ਕੋਈ ਨਾ ਪੱਟ ਦਾਂਗੇ। ਇਹਨੇ ਮੱਝਾਂ ਮੁੱਝਾਂ ਨਵ੍ਹਾਉਣੀਆਂ ਕੀ ਆ, ਦੁਬਾਰੇ ਆ ਜਾਣ। ਹੁਣ ਤਾਂ ਕਹਿੰਦੇ ਅੱਧੇ ਕੁ ਘੰਟੇ ਦਾ, ਘੰਟੇ ਕੁ ਦਾ ਹੀ ਕੰਮ ਆ, ਮੈਨੂੰ ਘੰਟਾ ਤਾਂ ਲੱਗ ਹੀ ਜਾਊ ਮੱਝਾਂ ਮੁੱਝਾਂ ਨਵ੍ਹਾਉਣ ਨੂੰ, ਗੋਹਾ ਸੁੱਟਣ ਨੂੰ। ਹਜੇ ਆਹ ਵਿਹੜਾ ਰਹਿ ਗਿਆ ਰੰਗ ਮਾਰਨ ਵਾਲਾ ਪਹਿਲਾਂ। ਇੰਨੇ ਨੂੰ ਹੀ ਚੱਕ ਧਰ ਕਰ ਦਿੰਦੇ ਪੱਤੀਆਂ ਪੱਤੀਆਂ ਦੀ ਹਨਾ, ਪੱਤੀਆਂ ਦੀ। ਜਦੋਂ ਨਾ ਆਪਣੇ ਭਾਂਡੇ ਧੋਤੇ ਜਾਣ, ਫਿਰ ਤਾਂ ਮਿੰਟ ਲੱਗਦੇ ਮਾਂਜਣ ਨੂੰ। ਗੁਰਮਨ, ਆ ਉਧਰ ਡੋਲ ਕੇ ਆਈਂ ਪੁੱਤ ਪਾਣੀ ਦਾ। ਆ ਗਿਆ ਚਾਲੇ ਡੱਬੇ ਆ, ਡੱਬੂ ਆ। ਕਿੱਧਰ? ਉਹ ਪਰਾਂ ਡੋਲ ਆ। ਵਿਚਾਲੇ ਨਾ ਡੋਲ ਕੇ ਆਈਂ, ਪੱਤੀ ਜਿਹੀ ਬੁਰੀ ਲੱਗੂ।
ਮੇਰੇ ਮਾੜਾ ਜੀ ਸੱਟ, ਉਹਦੇ ਸੱਟ ਵਾਲੇ ਦਿਨ ਸੱਟ ਵੱਜੀ ਉਂਗਲ ਤੇ, ਪੱਕ ਗਈ ਹੈਗੀ, ਪਤਾ ਨਹੀਂ ਕਿਵੇਂ। ਤੇ ਲੋਹੇ ਦੀ ਬਿਉ ਜੀ ਹੋ ਗਈ। ਪੱਟੀ ਬੰਨ੍ਹ ਲਈ ਨਾ ਤੇ ਪੱਟੀ ਰਹਿੰਦੀ ਆ। ਉਹ ਚੇਪੀ ਜਿਹੀ ਲਿਆ ਤੀ, ਉਹ ਚੇਪੀ ਤਾਂ 10 ਮਿੰਟ ਵੀ ਨਹੀਂ ਰਹੀ, ਕਿਉਂ ਕੋਰੀ ਰਹਿ ਜਾਂਦੀ ਆ। ਅੱਜ ਦੇਖਦੀ ਹਾਂ ਕੰਮ ਕਰਾ ਕੇ, ਦਵਾਈ ਲਾ ਕੇ ਦੁਪਹਿਰੇ ਦੁਪਹਿਰੇ 4 ਘੰਟੇ ਵਿਹਲੇ ਹੁੰਦੇ ਆ ਤਿੰਨ, ਹੋਰ ਪਾਣੀ ਪੂਣੀ ਚ ਉਂਗਲ ਨਹੀਂ ਡੁੱਬਦੀ ਹੈਗੀ। ਅੱਜ ਚਾਹ ਰੋਟੀ ਵੀ ਖੇਤ ਉਧਰ ਜਾਊ ਦੁਪਹਿਰੇ, ਕੋਈ ਹੱਥ ਸੁੱਕਾ ਰਹੂ ਸਾਰਾ ਦੁਪਹਿਰਾ। ਫਿਰ ਇਹ ਤੇ ਪੱਟੀ ਕਰਾਉਣੀ ਆ। ਪਰ ਦਵਾਈ ਜਿਹੀ ਲਾ ਕੇ ਪੱਟੀ ਕਰਾ ਲੈਣੀ, ਇੱਕ ਅੱਧੀ ਗੋਲੀ ਲੈਣੀ ਆ, ਫੇਰ ਸੁੱਕੂਗਾ ਜ਼ਖਮ, ਨਹੀਂ ਨਹੀਂ ਇਹ ਸੁੱਕਦਾ ਹੈ। ਨਹੀਂ ਜ਼ਖਮ ਨਹੀਂ, ਪਤਾ ਨਹੀਂ ਡੂੰਘੀ ਜਿਹੀ ਉਹ ਹੋ ਗਈ, ਪੱਟੀ ਨਾਲ ਕੰਮ ਨਹੀਂ ਹੁੰਦਾ ਇਹ ਵੱਡਾ। ਚਲੋ ਜੀ, ਆਪਾਂ ਭਾਂਡੇ ਮਾਂਜ ਲਈਏ। ਲੋ ਜੀ, ਆਪਾਂ ਨੇ ਮੱਝਾਂ ਨਵ੍ਹਾ ਦਿੱਤੀਆਂ ਨੇ, ਬਾਥਰੂਮ ਧੋ ਲਏ ਨੇ, ਕੱਪੜੇ ਧੋ ਲਏ ਨੇ, ਧੋਣ ਨੂੰ ਗੇੜਾ ਲੱਗਿਆ ਹੋਇਆ ਗਾ। ਤੇ ਆਹ ਲੈਤੀ ਆਪਾਂ ਅੱਜ ਕੋਰੀ ਤੌੜੀ, ਔਰ ਕੋਰੀ ਤੌੜੀ ਲੈਤੀ ਹੈ। ਇਹਨੂੰ ਧੋ ਕੇ ਆਪਾਂ ਭਰਦੇ ਆਂ, ਦੁਪਹਿਰ ਨੂੰ ਇਹਦਾ ਪਾਣੀ ਠੰਡਾ ਹੋ ਜੂ। ਤੇ ਭਾਈ ਕਿੰਨੇ ਦਿਨਾਂ ਦੇ ਉਡੀਕਦੇ ਸੀ, ਭਾਈ ਨੂੰ ਆਇਆ ਨਹੀਂ ਹੈਗਾ। ਇਹ ਤਾਂ ਪੱਕੇ ਥਾਂ ਬੋਚ ਕੇ ਰੱਖਣ ਵਾਲੀ ਆ, ਆਏ ਸਾਲ ਲੈਣਾ ਪੈਂਦੀ ਹੈਗੀ। ਤਾਂ ਫੁੱਟ ਜਾਂਦੀਆਂ ਨੇ ਕੁਛ ਹਨਾ, ਤਾਜ਼ੀ ਚ ਪਾਣੀ ਵਧੀਆ ਰਹਿੰਦਾ। ਨਾਲ ਚੱਪਣ ਲੈਤਾ ਗਾ। ਹੁਣ ਆਪਾਂ ਇੱਥੇ ਆਰਓ ਥੱਲੇ ਲਾ ਦਾਂਗੇ ਇਹਨੂੰ। ਪਾਣੀ ਪਾ ਕੇ ਭਰ ਲਾ। ਦੁਪਹਿਰ ਨੂੰ ਠੰਡਾ ਹੋ ਜਾਊ ਪਾਣੀ। ਇਹ ਕਿਆ ਹੋ ਰਿਹਾ ਤੈਨੂੰ ਮਸ਼ੀਨ? ਟੱਬ 'ਚ ਕੱਢਾਂਗੇ ਕੱਪੜੇ, ਦੋ ਦਿਨ ਸੁੱਕਣਗੇ ਅੱਜ। ਚਾਦਰ ਚੂਦਰ ਜੀ ਕਈ ਕੱਪੜੇ ਜਿਹੇ ਹੋਏ ਪਏ ਸੀ, ਸਾਰੇ ਕੱਪੜੇ ਭਿੱਜ ਗਏ। ਹਜੇ ਮੈਂ ਮੱਝਾਂ ਦਾ ਚਾਰ ਖੁਰਲੀਆਂ ਸੰਭਰੀਆਂ ਪਈਆਂ ਨੇ, ਚਾਰ ਪਾਉਣਾ ਗਾ ਖੁਰਲੀਆਂ 'ਚ। ਮੈਂ ਉਡੀਕਦੀ ਸਰਦਾਰ ਜੀ ਰੋਟੀ ਖਾਣ ਆਉਣਗੇ, ਉਹ ਪੱਟਣਗੇ। ਮੈਥੋਂ ਸਫਾਈ ਨਾਲ ਨਹੀਂ ਪੱਟਿਆ ਜਾਂਦਾ, ਕਿਉਂਕਿ ਅਗੜਾ ਦੁਗੜਾ ਪੱਟਿਆ ਜਾਂਦਾ, ਫਿਰ ਉੱਥੋਂ ਖਰਾਬ ਹੋ ਜਾਂਦਾ। ਤੇ ਲੈ ਆਪਣੀ ਤੌੜੀ ਭਰ ਜੂਗੀ ਤੇ ਮੈਂ ਆਪਣੇ ਕੱਪੜਿਆਂ ਨੂੰ ਲੀੜਾ ਆ ਜੂਗਾ, ਸਾਰੇ ਕੰਮ ਹੋ ਜਾਣਗੇ। ਧੰਨਵਾਦ ਰਾਤ ਵਾਲੀ ਵੀਡੀਓ 'ਚ ਭੈਣਾਂ ਨੇ ਮੇਰਾ ਇੰਨਾ ਦਿਲ ਧਰਾਇਆ ਹਨਾ, ਮੋਬਾਈਲ ਵੀ ਟੁੱਟ ਗਿਆ, ਕੋਈ ਗੱਲ ਨਹੀਂ ਭੈਣੇ ਹਨਾ। ਧੰਨਵਾਦ ਭੈਣੇ ਤੁਹਾਡਾ ਹਨਾ, ਆਹੀ ਹੁੰਦਾ ਭੈਣ ਭਾਈਆਂ ਦਾ ਦੁੱਖ ਸੁੱਖ। ਕੁਛ ਥੋੜਾ ਜਿਹਾ ਮੈਨੂੰ ਐਂ ਹੋ ਗਿਆ, ਚਲ ਮੇਰੇ ਦਿਲ ਜਿਹਾ ਖੜ ਗਿਆ।
ਪਾਣੀ ਕੱਢਿਆ ਹੋਇਆ, ਇੱਕ ਗੇੜਾ ਹੋਰ ਸੁੱਕੂਗਾ। ਮੈਂ ਤਾਂ ਵਿੱਚ ਹੀ ਪਾਈਪ ਲਾ ਲੈਣੀ ਆ, ਵੱਧ ਚੱਲ ਜਾਂਦੇ 2 ਮਿੰਟ, ਇੰਨਾ ਨਹੀਂ। ਹੁਣ ਰਹਿ ਗਏ ਸਾਡੇ ਮਾਤਾ ਧੀਆਂ ਦੇ ਕੱਪੜੇ।
ਆ ਮਗਰ ਪਾਣੀ ਛੱਡ ਰਹੀ ਹਾਂ।
ਹੈਂ, ਕੀ ਹੋ ਗਿਆ? ਤੇ ਡੈਡੀ ਨੇ ਫੋਨ ਤਾਂ ਨਹੀਂ ਕੀਤਾ ਰੋਟੀ ਰੂਟੀ ਨੂੰ?
ਬਾਗੀ ਰੋਟੀ ਉਧਰੋਂ।
ਬਾਗੀ ਫੇਰ ਤਾਂ ਮੈਂ 4 ਮਹੀਨੇ ਨੂੰ ਪੱਟਣਾ ਪਊ ਹਨਾ। ਕੱਪੜੇ ਸੁੱਕਣੇ ਪਾ ਦਾਂ, ਫਿਰ ਪੱਟ ਕੇ ਪਾਉਂਗੀ। ਕੋਈ ਮੈਂ ਕਿਹਾ ਨਾ, ਮੈਂ ਪੱਟ ਜਾ ਪੱਟ ਜਾ, ਕਹਿੰਦਾ ਉਹਨੂੰ ਆ ਜੂ ਆ ਜੂ ਆ ਜੂ। ਅੱਜ ਮੱਕੀ ਬੀਜਣਗੇ, ਵਾਹਣ ਤਿਆਰ ਹੋ ਗਿਆ, ਨਹੀਂ ਰਾਤ ਹੋ ਜਾਣਾ। ਤੁਹਾਨੂੰ ਪਹਿਲਾਂ ਵੀ ਦੱਸਿਆ, ਰੂਟਾਵੀਟਰ ਕ੍ਰਾਸ ਟੁੱਟ ਗਿਆ ਰੂਟਾਵੀਟਰ ਦਾ। ਪੋਚੇ ਲੱਗ ਗਏ ਸਾਰੇ। ਸੁਖਮਨ ਹੋਰੀਆਂ ਨੇ ਅੱਜ ਮੇਰੀ ਬਹੁਤ ਮਦਦ ਕਰਤੀ, ਸਾਰੇ ਕਮਰੇ ਬਰਾਂਡਿਆਂ 'ਚ ਸਾਰਿਆਂ 'ਚ ਪੋਚੇ ਲਾ ਦਿੱਤੇ ਨੇ। ਮੈਂ ਇਧਰੋਂ ਕਰ ਲਿਆ, ਬੀਬੀ ਨੇ ਰੋਟੀ ਬਣਾਤੀ, ਇਹਨਾਂ ਨੇ ਪੋਚੇ ਲਾ ਤੇ, ਬਸ ਕੱਲੇ ਕੱਖ ਰਹਿ ਗਏ ਪਾਉਣ ਵਾਲੇ, ਸਾਰੇ ਕੰਮ ਨਿਬੜ ਗਏ, ਕੱਪੜੇ ਵੀ ਧੋਤੇ ਗਏ। ਫਿਰ ਦੁਬਾਰੇ ਨਹਾ ਕੇ ਆਉਂਦਾ ਉਹ ਕਰ ਲਾਂਗੇ, ਕੀ ਕਹਿੰਦੇ ਨੇ, ਰੋਟੀ ਰੂਟੀ ਖਾ ਲਾਂਗੇ। ਤੁਸੀਂ ਤਾਂ ਖਾ ਲਈ ਹੋਊ ਰੋਟੀ, ਖਾਧੀ ਨਹੀਂ ਖਾਧੀ? ਭਰਨ ਚ ਹੀ ਨਹੀਂ ਆਉਂਦੀ ਤੌੜੀ ਜੀ। ਐਸੇ ਕੱਪੜੇ ਵੱਧ ਤੀ ਹਨਾ, ਚਾਦਰ ਤੀ, ਤੌਲੀਆ ਹੋ ਗਿਆ, ਆਹ ਜੀਨ ਦੀ ਪੈਂਟ ਹੋ ਗਈ, ਤਾਂ ਕਰਕੇ ਹੌਲੀ ਚੱਲਦੀ ਸੀ ਮਸ਼ੀਨ, ਕੱਪੜੇ ਵਾਲੇ ਹੋ ਗਏ। ਇਹਨਾਂ ਦੇ ਹੱਥ ਸੀਗਾ ਗੇੜਾ। 3 ਦਿਨ ਹੋ ਗਏ, 4 ਦਿਨ ਜਮੀ ਹਨੇਰੀ ਥੋੜੀ ਥੋੜੀ ਤਾਂ ਚੱਲੀ ਹੋਈ ਜਾਂਦੀ ਹੈ, ਚੱਲੀ ਹੋਈ ਜਾਂਦੀ ਹੈ। ਜਾਮਣ ਦੇਖੋ ਆਪਣੇ ਸਾਰੇ ਪੁਰਾਣੇ ਪੱਤੇ ਝੜ ਗਏ, ਨਵੇਂ ਆ ਗਏ, ਬਹੁਤ ਸੋਹਣੀ ਹੋ ਗਈ ਜਾਮਣ। ਤੇ ਬਾੜੀ ਰਾਤ ਰਮਾ ਦਿੱਤੀ। ਜੇ ਹੁਣ ਅੱਜ ਮੱਕੀ ਦਾ ਅਚਾਰ ਪਾਉਣਗੇ, ਚਲੋ ਥੋੜਾ ਜਿਹਾ DAP ਦੇ ਦੇਣ, ਇੱਕ ਮੁੱਠੀ ਕੁ ਦੋ ਦੋ ਦਾਣੇ ਉਹ ਪਾ ਦੇ। ਨਹੀਂ ਤਾਂ ਹੁਣ ਲਾਈਟ ਦੇ ਹੁੰਦੇ ਹੁੰਦੇ ਐ ਹੁੰਦਾ ਗਾ ਵੀ ਆ ਵੀ ਕਰ ਲਈਏ, ਆ ਵੀ ਕਰ ਲਈਏ। ਜਦੋਂ ਲਾਈਟ ਦਾ ਕੱਟ ਲੱਗ ਜਾਂਦਾ ਫਿਰ ਤਾਂ ਵੱਡਾ ਹੀ ਲੱਗਦਾ ਗਾ। ਹੁਣ ਤਾਂ 5-4 ਦਿਨ ਹੀ ਲੱਗੂ। ਬੰਦ ਕਰਦਾ ਗੀਜ਼ਰ?
ਹਾਂ, ਮੈਂ ਨਹਾਉਣੀ ਆ।
ਸਿਰ ਸਿਰ ਪਾਣੀ ਮੁੱਕਦਾ ਨਹੀਂ ਹੁਣ ਤਾਂ।
ਆਪਾਂ ਨਾ ਕਾਹਲੀ ਚ ਭੈਣਾਂ ਮਸ਼ੀਨ ਨਾ ਕੱਪੜੇ ਧੋਣ ਸੁਕਾਉਣ ਵਾਲੀ ਨਾ ਐਂ ਹੱਥ ਨਾਲ ਫੜਾਉਣ ਲੱਗ ਜਾਂਦੀਆਂ ਨੇ। ਇਹ ਤਾਂ ਹੱਥ ਵੀ ਟੁੱਟ ਸਕਦਾ ਆਪਣਾ, ਆਪਾਂ ਨੂੰ ਕਾਹਲ ਹੁੰਦੀ ਆ ਹਨਾ। ਉੱਥੇ ਝਾੜੂ ਪਾਉਣ ਵੇਲੇ ਟੱਬ ਭਰ ਗਏ, ਪਾਉਣ ਵੇਲੇ ਝਾੜੂ ਹੁਣ ਤਾਂ ਤੌੜਾ ਵੀ ਭਰ ਗਿਆ। ਲੋ ਜੀ, ਧਰ ਲਈਆਂ ਨੇ ਦੋ ਕੜਾਹੀਆਂ। ਇਹਦੇ ਵਿੱਚ ਤਾਂ ਬਣੂਗੀ ਕਾਲੇ ਛੋਲਿਆਂ ਦੀ ਸਬਜ਼ੀ, ਇਹਦੇ ਵਿੱਚ ਬਣੂਗੀ ਕਾਲੇ ਛੋਲਿਆਂ ਦੀ ਰੈਸਪੀ, ਬੱਚਿਆਂ ਲਈ ਚਾਟ। ਆਹ ਨੂਣ ਦਾ ਨਹੀਂ ਫੜਾਈ ਪਿਆ। ਵਾਹਿਗੁਰੂ, ਨੇਰੀ ਵੀ ਨਹੀਂ ਹਟਦੀ ਸਾਡੇ ਤਾਂ, ਜਮੀ ਨਹੀਂ ਕਿਸੇ ਟਾਈਮ ਹਟਦੀ। ਤੇਲ ਵੱਲ ਚੜ ਗਿਆ, ਨਾਲ ਹੀ ਪਾਵਾਂਗੇ ਆਪਾਂ ਜੀਰਾ, ਆਹ ਜੀਰੇ ਦੇ ਨਾਲ ਪਿਆਜ਼। ਇੱਧਰ ਆਪਾਂ ਤੜਕਾ ਲਾਵਾਂਗੇ, ਕਿਉਂਕਿ ਅਦਰਕ, ਲਸਣ, ਪਿਆਜ਼, ਇਹ ਰਗੜੇ ਹੋਏ ਛੋਲੇ ਤੇ ਇਹ ਉਬਾਲੇ ਹੋਏ ਛੋਲੇ ਤੇ ਇਹ ਉਬਾਲੇ ਹੋਏ ਛੋਲਿਆਂ ਚੋਂ ਕੱਢੇ ਹੋਏ ਨੇਗੇ, ਕਿਉਂਕਿ ਇਹਦੀ ਰੈਸਪੀ ਬਣੂਗੀ। ਕਾਲੀ ਮਿਰਚ ਪਾਵਾਂ ਕਿ ਲਾਲ?
ਲਾਲ।
ਲਾਲ। ਹਰੀ ਪਾਵਾਂ ਇੱਕ ਅੱਧੀ ਕੱਟ ਕੇ?
ਬਸ ਹਰੀ ਨਹੀਂ।
ਲਾਲ ਹੀ ਪਾਵਾਂ। ਦੋ ਰੈਸਪੀਆਂ ਚ ਕੱਢਤੀ ਇੱਕ। ਗਰਮੀ ਚ ਨਿਕਲਣ ਨੂੰ ਜੀ ਨਹੀਂ ਕਰਦੇ। ਇਹ ਇਕੱਠੇ ਧਰੀਆਂ ਇਕੱਠੀਆਂ ਦੀਆਂ ਕੜਾਹੀਆਂ, ਉਹ ਹੋ ਗਈ ਹਨਾ। ਇਹ ਕੜਾਹੀ ਬਾਹਲਾ ਮੋਟਾ ਆਪਣਾ। ਇਹ ਤਾਂ ਗੰਢੇ ਵੀ ਭੁੱਜਣ ਵਾਲੇ ਹੋ ਗਏ। ਆਪਾਂ ਜ਼ਿਆਦਾ ਗੰਢੇ ਨਹੀਂ ਭੁੰਨਦੇ, ਇਹਦੇ ਵਿੱਚ ਕੱਚੇ ਜਿਹੇ ਗੰਢੇ ਵਧੀਆ ਲੱਗਣਗੇ। ਇਹ ਆਪਾਂ ਸੁਕਾਵਾਂਗੇ ਪਾਣੀ ਨਾਲ, ਫਿਰ ਠੰਡਾ ਕਰਕੇ ਚਾਹੇ ਦਹੀਂ ਨਾਲ ਖਾ ਲੈਣ, ਚਾਹੇ ਐਂ ਖਾ ਲੈਣ। ਥੋੜ੍ਹੀ ਪਾਵਾਂਗੇ ਆਪਾਂ ਲਾਲ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਨੂਣ ਸਵਾਦ ਅਨੁਸਾਰ। ਚਾਟ ਤਾਂ ਬਣ ਗਈ, ਇਹ ਬਣ ਗਈ ਛੋਲਿਆਂ ਦੀ ਚਾਟ। ਇਹਨੂੰ ਆਪਾਂ ਥੋੜ੍ਹਾ ਜਿਹਾ ਹਜੇ ਭੁੰਨਾਂਗੇ, ਕਿਉਂਕਿ ਇਹਦਾ ਵਿੱਚ ਜਿਹੜਾ ਪਾਣੀ ਹੈ ਨਾ, ਉਹ ਸਾਰਾ ਹੋ ਜਾਊਗਾ।
ਲੋ ਜੀ, ਆਪਣਾ ਨਾ ਵੀਡੀਓ ਵੀ ਅੱਧ ਵਿਚਾਲੇ ਰਹਿ ਗਈ ਸੀ, ਫੋਨ ਆ ਗਿਆ ਸੀਗਾ। ਭੱਜ ਕੇ ਫਿਰ ਮੈਂ ਮੱਝਾਂ ਬੰਨ੍ਹ ਕੇ ਆਈ। ਕੋਈ ਆਪਣੇ ਆ ਰਿਹਾ ਭੈਣ ਭਾਈ ਮਿਲਣ ਨੀ, ਯੂਟਿਊਬ ਫੈਮਿਲੀ ਆ ਰਹੀ ਹੈ ਕੋਈ ਮਿਲਣ ਆਪਾਂ ਨੂੰ। ਤੇ ਆਪਾਂ ਤੜਕਾ ਲਾ ਦਿੱਤਾ ਹੈਗਾ। ਤੇ ਇੱਧਰ ਆ ਵੀ ਬਣ ਗਈ ਚਾਟ, ਦੇਖੋ ਇੰਨੀ ਸੋਹਣੀ ਇਹ ਵੀ ਬਣ ਗਈ। ਤੇ ਯਾਰ ਇੱਕ ਦਿਨ ਮੈਂ ਹੁਣ ਭਾਂਡੇ ਇਕੱਠੇ ਕਰੇ ਨੇ, ਕਿਉਂਕਿ ਨੇਰੀ ਦਾ ਬਹੁਤ ਹੀ ਵਾਧਾ ਵਧਿਆ ਪਿਆ ਨੇਰੀ ਨਾਲ, ਸਵੇਰ ਦੀ ਨੇਰੀ ਚੱਲੀ ਜਾਂਦੀ ਹੈਗੀ। ਭੱਜ ਕੇ ਮੱਝਾਂ ਬੰਨ੍ਹ ਕੇ ਆਈ ਆਂਗੀ ਤੇ ਹੁਣ ਭਾਂਡੇ ਮਾਂਜਦਾ। ਨੇਰੀ ਨਹੀਂ ਹਟਦੀ, ਕਾਏ ਦਿਨ ਹੋ ਗਏ ਨੇਰੀ ਕਰਦੀ। ਹਾਏ, ਹੋਰ ਆ ਪਏਗਾ ਨੇਰੀ ਜੀ ਨਾਲ। ਭਾਂਡੇ ਨਹੀਂ ਲੋਟ ਆਉਂਦੇ ਸਾਰਾ ਦਿਨ। ਉਹ ਬਣੀ ਪਈ ਆ, ਖਾ ਲਾਂਦੇ ਪੁੱਤ। ਚਾਟ ਜੀ ਬਣਾਈ ਪਈ ਆ ਥੋੜੀ ਛੋਲਿਆਂ ਦੀ, ਖਾਣੀ ਹੈ ਜੀ। ਲੋ ਜੀ, ਆਪਣੇ ਵਿਊਅਰ ਜੀ ਮਿਲਣ ਆਏ ਸੀ ਮੋਹਾਲੀ ਤੋਂ ਤੇ ਇੰਨੇ ਪਿਆਰ ਸਤਿਕਾਰ ਨਾਲ ਹਨਾ ਮਿਲ ਕੇ ਗਏ ਹੋਏ, ਬਹੁਤ ਹੀ ਵਧੀਆ ਲੱਗਿਆ ਸਾਨੂੰ ਮਿਲ ਕੇ ਉਹਨਾਂ ਨੂੰ। ਉਹ ਸਾਡੇ ਲਈ ਲਿਆਏ ਨੇ ਜੀ ਗਿਫਟ, ਤੇ ਗਿਫਟ ਲਿਆ ਦੇਖਦੇ ਆਂਗੇ। ਤੇ ਮੈਂ ਤਾਂ ਉਹਨਾਂ ਕੋਲ ਗੱਲਾਂ ਬਾਤਾਂ ਕਰਦੀ ਸੀ, ਬੱਚਿਆਂ ਨੇ ਖੋਲ੍ਹ ਕੇ ਦੇਖ ਲਏ ਨੇ, ਮੈਂ ਹਜੇ ਦੇਖੇ ਨਹੀਂ ਹੈਗੇ ਖੋਲ੍ਹ ਕੇ, ਬੱਚਿਆਂ ਨੇ ਤਾਂ ਦੇਖ ਲਏ ਸੀਗੇ। ਤੇ ਉਹ ਖੇਚਲਾ ਬਹੁਤ ਕਰਕੇ ਆਏ ਨੇ। ਲੋ ਜੀ, ਇਹ ਆਪਣੇ ਲਈ ਗਿਫਟ ਹੈਗਾ, ਧੰਨਵਾਦ ਉਹਨਾਂ ਦਾ ਹਨਾ। ਮੇਰੇ ਕੋਲ ਇਹ ਹੈ ਨਹੀਂ ਸੀਗਾ। ਮੈਂ ਨਾ ਐਤਕੀਂ ਕਹਿੰਦੀ ਸੀ ਵੀ ਆਪਾਂ ਗਰਮੀਆਂ 'ਚ ਲੈ ਕੇ ਆਵਾਂਗੇ, ਕਿਉਂਕਿ ਜਦੋਂ ਸੇਕ ਬਣਾਉਣਾ ਹੁੰਦਾ ਉਦੋਂ ਹਨਾ ਐਡੀ ਵੱਡੀ ਮਿਕਸੀ ਕੱਢਣੀ ਔਖੀ ਹੋ ਜਾਂਦੀ ਹੈ। ਤੇ ਕਿਉਂਕਿ ਇਹ ਕਾਂਸ ਤੇ ਪਿਆਰ ਹੋਇਆ ਕਰੂ, ਧੋ ਕੇ ਧੋਣਾ ਵੀ ਸੌਖਾ ਵਾਲਾ ਹੈ ਨਾ। ਮਿਕਸੀ ਐਡੀ ਵੱਡੀ ਚੱਕਣੀ, ਥਾਂ ਵੱਧ ਰੋਕਦੀ ਹੈ, ਕਾਂਸ ਤੇ ਤੁਹਾਨੂੰ ਪਤਾ ਹੀ ਹੈ ਹਨਾ, ਖਲਾਰਾ ਪੈ ਜਾਂਦਾ ਜ਼ਿਆਦੇ। ਤੇ ਲੈ ਗੁਰਮਨ, ਸੁਖਮਨ, ਆਹ ਪਾ ਪੁੱਤ ਡੱਬੇ 'ਚ। ਜਿਹੜਾ ਟਾਈਮ ਆ ਹੁਣ 5:30 ਹੋਣ ਵਾਲੇ ਨੇਗੇ, ਹੁਣੀ ਗਏ ਸੀਗੇ ਉਹ। ਤੇ ਲੋ ਜੀ, ਆਹ ਲੈ ਕੇ ਆਏ ਨੇ ਸਾਡੇ ਲਈ ਉਹ ਕੱਪ, ਕਿੰਨੇ ਸੋਹਣੇ ਨੇ ਖੁੱਲ੍ਹੇ ਖੁੱਲ੍ਹੇ। ਇਹ ਤਾਂ ਮੇਰੇ ਲਈ ਚਾਹ ਪੀਣ ਵਾਲੇ ਨੇ, ਮੈਂ ਖੁੱਲ੍ਹੀ ਚਾਹ ਪੀਂਦੀ ਆ, ਪਤਾ ਨਹੀਂ ਉਹਨਾਂ ਨੂੰ ਪਤਾ ਹੀ ਸੀਗਾ ਭੈਣ ਕੌਲੇ ਭਰ ਭਰ ਚਾਹ ਪੀਂਦੀ ਆ, ਖੁੱਲ੍ਹੇ ਖੁੱਲ੍ਹੇ ਕੱਪ ਨੇਗੇ। ਲੋ ਜੀ, ਇੱਕ ਹੈਗੇ ਨੇ ਇਹ ਕੱਪ, ਇਹਦੇ ਵਿੱਚ ਕੁਛ ਨਹੀਂ ਲੱਗਦਾ। ਇਹ ਹੈਗੀ ਹੈ ਤੀਸਰਾ ਗਿਫਟ। ਆ ਤਾਂ ਸਾਨੂੰ ਗਿਫਟਾਂ ਦੇ ਢੇਰ ਲੱਗ ਗਏ। ਇਹ ਹੈਗੀ ਜੀ ਬੋਤਲ, ਚਾਹੇ ਚਾਹ ਪਾਓ, ਚਾਹੇ ਪਾਣੀ ਪਾਓ। ਆਹ ਹੈਗੇ ਨੇ ਜੀ ਕੱਪ। ਵਾਹਿਗੁਰੂ ਉਹਨਾਂ ਦੀ ਕਮਾਈ 'ਚ ਬਰਕਤ ਪਾਵੇ। ਕੋਈ ਹਨਾ, ਮੈਂ ਇਹਨਾਂ ਦੀ ਭੁੱਖੀ ਨਹੀਂ ਸੀ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ ਨਾ, ਮਿਲ ਗਏ, ਮਾਣ ਹੋ ਗਿਆ ਹਨਾ। ਧੰਨਵਾਦ ਉਹਨਾਂ ਦਾ, ਐਡੀ ਦੂਰੋਂ ਮੋਹਾਲੀ ਤੋਂ ਹਨਾ ਮਿਲਣ ਆਏ। ਜੇ ਆਪਾਂ ਨੂੰ ਮੋਹ ਪਿਆਰ ਹੁੰਦਾ, ਫਿਰ ਆਪਾਂ ਨੂੰ ਕੋਈ ਦੂਰ ਨੇੜੇ ਨਹੀਂ ਹੁੰਦਾ ਹਨਾ। ਤੇ ਇਹ ਸਾਰੀ ਮੋਹ ਪਿਆਰ ਦੀ ਗੱਲ ਹੁੰਦੀ ਹੈ ਜੀ। ਚਲੋ ਜੀ, ਆਪਾਂ ਸਾਂਭ ਦਿਆਂਗੇ ਗਿਫਟ ਤੇ ਆਪਾਂ ਕੱਢ ਦਿਆਂਗੇ ਜੀ ਧਾਰ, ਧਾਰਾਂ ਕੱਢ ਦਿਆਂ। ਹਜੇ ਮੇਰਾ ਗੋਹਾ ਵੀ ਸੁੱਟਣ ਵਾਲਾ ਪਿਆ, ਮੈਂ ਸਬਜ਼ੀ ਨੂੰ ਤੜਕਾ ਲਾਉਂਦੀ ਸੀ ਜਦੋਂ ਉਹਨਾਂ ਦਾ ਫੋਨ ਆ ਗਿਆ। ਤੇ ਫਿਰ ਬਾਅਦ 'ਚ ਫਟਾਫਟ ਜਾ ਕੇ ਮੱਝਾਂ ਬੰਨ੍ਹ ਕੇ, ਮੈਂ ਕਿਹਾ ਚਲੋ ਉਹਨਾਂ ਦੇ ਆਉਂਦੇ ਨੂੰ ਫਿਰ ਗੱਲਾਂ ਬਾਤਾਂ ਕਰਾਂਗੇ। ਤੇ ਥੋੜ੍ਹਾ ਜਿਹਾ ਮੈਨੂੰ ਐਂ ਕਹਿਣਾ ਔਖਾ ਲੱਗਦਾ ਵੀ ਤੁਹਾਡੀ ਅਸੀਂ ਵੀਡੀਓ ਬਣਾਈਏ ਜਾਂ ਨਾ ਬਣਾਈਏ, ਹਨਾ। ਚਲੋ ਜਿਹਦੇ ਉਹ ਤਾਂ ਕਹਿੰਦੇ ਅਸੀਂ ਫੇਰ ਆਉਂਦੇ ਜਾਂਦੇ ਆਇਆ ਕਰਾਂਗੇ ਘਰੇ, ਆਪਾਂ ਤੁਹਾਨੂੰ ਜ਼ਰੂਰ ਮਿਲਾਵਾਂਗੇ। ਪਹਿਲਾਂ ਵੀ ਆਏ ਸੀਗੇ ਉਹ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਸੋਹਣੇ ਸੋਹਣੇ ਆਪਾਂ ਨੂੰ ਗਿਫਟ ਮਿਲ ਗਏ। ਵਾਹਿਗੁਰੂ ਹਨਾ ਸਭ ਨੂੰ ਤਰੱਕੀਆਂ ਬਖਸ਼ੇ ਕੰਮਾਂ 'ਚ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਚਾਈਂ ਚਾਈਂ, ਹੱਸਦੇ ਹੱਸਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।